ਪਹਿਲਾਂ ਜੋ Jawa ਬਤਾਲੀ ਹੈ, ਉਸ ਦੇ ਵਿੱਚ ਹੈਲੋਜਨ ਲਾਈਟ ਸੀ, ਇਸ ਦੇ ਵਿੱਚ L E D ਕਰ ਦਿੱਤੀ ਗਈ ਹੈ। ਉਹ ਪਹਿਲੇ ਵਾਲਾ ਤਿੰਨ ਸੌ ਸੀਸੀ ਸੀ, ਇਸ ਦੇ ਵਿੱਚ ਸਾਢੇ ਤਿੰਨ ਸੌ ਸੀਸੀ ਕਰ ਦਿੱਤਾ ਹੈ। ਅ, ਜਿੰਨੀਆਂ ਵੀ ਸਾਢੇ ਤਿੰਨ ਸੌ ਸੈਗਮੈਂਟ ਹੈ, ਉਸ ਦੇ ਵਿੱਚ ਉਹਨਾਂ ਦੇ ਨਾਲੋਂ ਬਤਾਲੀ ਪਰਸੈਂਟ ਇਸ ਦੀ ਪਾਵਰ ਪਿਕਅਪ ਜ਼ਿਆਦਾ ਹੈ, ਪਾਵਰ ਜ਼ਿਆਦਾ ਹੈ।
ਬੁਕਿੰਗ ਕਿੰਨੀ ਦੇਰ ਦੀ ਵੇਟਿੰਗ ਕਰਨੀ ਪੈਂਦੀ ਹੈ ਕਸਟਮਰ ਨੂੰ?
ਦਸ ਤੋਂ ਪੰਦਰਾਂ ਦਿਨ ਦੀ ਸਰ।
ਦਸ ਤੋਂ ਪੰਦਰਾਂ ਦਿਨ ਦੇ ਵਿੱਚ ਗੱਡੀ ਅਵੇਲੇਬਲ ਹੋ ਜਾਂਦੀ ਹੈ। Live Bharat ਦੇ ਰਫਤਾਰ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਵਾਂਗੇ ਮੋਟਰਸਾਈਕਲ ਜਿਹੜਾ Jawa ਬਤਾਲੀ ਲਾਂਚ ਹੋ ਚੁੱਕਿਆ, ਉਸ ਦੀ ਖੂਬੀਆਂ ਵੀ ਦੱਸਾਂਗੇ ਤੇ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰ ਦਈਏ। ਆਪਣੇ ਆਪ 'ਚ ਇੱਕ ਜਾਨਦਾਰ ਸਵਾਰੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਅੱਜ ਅੰਮ੍ਰਿਤਸਰ ਐਮਕੇ ਮੋਟਰ ਦੇ ਵਿੱਚ ਲਾਂਚ ਹੋ ਚੁੱਕੀ ਹੈ, ਜਿਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਦਿਖਾ ਦਈਏ ਤਸਵੀਰਾਂ, ਬਹੁਤ ਹੀ ਸ਼ਾਨਦਾਰ ਅਟਰੈਕਟਿਵ ਲੁੱਕ ਦੇ ਨਾਲ ਗੱਡੀ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ। ਗਰਾਊਂਡ ਕਲੀਅਰੈਂਸ ਵਧਾ ਦਿੱਤੀ ਗਈ ਹੈ। ਸਾਢੇ ਤਿੰਨ ਸੌ ਸੀਸੀ ਦੇ ਵਿੱਚ ਇਹ ਗੱਡੀ ਲਾਂਚ ਕੀਤੀ ਗਈ ਹੈ ਤੇ ਜਿਹੜੇ ਟੂ ਵੀਲਰ ਰਾਈਡਰ ਹਨ, ਲੌਂਗ ਰਾਈਡ ਕਰਨਾ ਚਾਹੁੰਦੇ ਹਨ, ਉਹਨਾਂ ਲਈ ਬਹੁਤ ਖਾਸ ਤੋਹਫਾ ਜਿਹੜਾ ਅੱਜ Jawa ਲੈ ਕੇ ਆਇਆ ਹੈ। ਤੇ Jawa brand ਕਾਫੀ ਸਾਲਾਂ ਤੋਂ ਜਿਹੜਾ ਅ, ਮਸ਼ਹੂਰ ਬ੍ਰਾਂਡ ਜਿਹੜਾ Jawa ਅੱਜ ਆਪਣੀ ਨਵੀਂ ਬਾਈਕ ਜਿਹੜੀ ਲਾਂਚ ਕਰ ਰਿਹਾ, ਉਸ ਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਤੇ ਸਾਡਾ ਕੰਪਨੀ ਦੇ ਪ੍ਰਮੋਟਰ ਹਨ, ਅ, ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤੇ ਸਰ, ਕਿਸ ਤਰ੍ਹਾਂ ਅ, ਜਿਹੜਾ ਬਾਈਕ ਲਾਂਚ ਕੀਤਾ ਗਿਆ, ਕਿਹੜੇ ਕਿਹੜੇ ਨਵੀਂ ਖੂਬੀ ਜਿਹੜੀ ਇਹਦੇ 'ਚ ਪਾਈ ਗਈ ਹੈ?
ਨਵੀਂ ਸਰ ਇਸ ਦੇ ਵਿੱਚ ਇੱਕ ਤਾਂ L E D light ਕਰ ਦਿੱਤੀ ਗਈ ਹੈ। ਪਹਿਲਾਂ ਜੋ Jawa ਬਤਾਲੀ ਹੈ, ਉਸ ਦੇ ਵਿੱਚ ਹੈਲੋਜਨ ਲਾਈਟ ਸੀ, ਇਸ ਦੇ ਵਿੱਚ L E D ਕਰ ਦਿੱਤੀ ਗਈ ਹੈ। ਉਸ ਦੇ ਨਾਲੋਂ ਇਸ ਦੀ ਗਰਾਊਂਡ ਕਲੀਅਰੈਂਸ ਕਾਫੀ ਜ਼ਿਆਦਾ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਉਹ ਪਹਿਲੇ ਵਾਲਾ ਤਿੰਨ ਸੌ ਸੀਸੀ ਸੀ, ਇਸ ਦੇ ਵਿੱਚ ਸਾਢੇ ਤਿੰਨ ਸੌ ਸੀਸੀ ਕਰ ਦਿੱਤਾ ਹੈ। ਬਾਕੀ ਲੁੱਕ ਵਾਈਜ਼ ਬਹੁਤ ਬੈਟਰ ਹੈਗਾ ਆ। ਡਿਊਲ ਐਗਜ਼ਾਸਟ ਆ ਰਹੇ ਆ, ਡਾਇਮੰਡ ਕੱਟ ਅਲੋਏ ਵੀਲ ਕਰ ਦਿੱਤੇ ਗਏ ਆ ਜੀ।
ਡਿਊਲ ਐਗਜ਼ੌਸਟ ਨਾਲ ਇਹਦੀ ਪਿਕਅਪ ਬੂਸਟ ਹੋਈ ਹੈ।
ਹਾਂਜੀ, ਬਿਲਕੁਲ ਜੀ। ਪਹਿਲੇ ਵਾਲੇ ਚ ਸਤਾਈ ਹਾਰਸ ਪਾਵਰ ਸੀ ਔਰ ਸਤਾਈ ਐਨਐਮ ਟਾਰਕ ਸੀ, ਇਸ ਦੇ ਵਿੱਚ ਉਨੱਤੀ ਐਨਐਮ ਟਾਰਕ ਕਰ ਦਿੱਤੀ ਗਈ ਹੈ। ਪਹਿਲਾਂ ਦੇ ਨਾਲੋਂ ਕਾਫੀ ਜ਼ਿਆਦਾ ਪਾਵਰ ਪਿਕਅਪ ਪ੍ਰੋਡਿਊਸ ਕਰ ਰਿਹਾ ਹੈ।
ਗੱਡੀ ਦੀ ਕੰਫਰਟ ਕੰਫਰਟ ਦੀ ਗੱਲ ਕਰੀਏ ਤਾਂ ਕੰਫਰਟ ਲੈਵਲ ਕਿੰਨਾ ਕੁ ਹੈ ਇਹਦਾ?
ਕੰਫਰਟ ਲੈਵਲ ਬਹੁਤ ਵਧੀਆ ਹੈ ਜੀ। ਕੰਫਰਟ ਹਰ ਇੱਕ ਕਸਟਮਰ ਦੇ ਰਿਵਿਊ ਮੁਤਾਬਿਕ ਬਹੁਤ ਵਧੀਆ ਕੰਫਰਟ ਆ। ਔਰ ਪਹਿਲੇ ਅ, ਇਸ ਟਾਈਮ ਦੇ ਜੋ ਸਾਢੇ ਤਿੰਨ ਸੌ ਸੈਗਮੈਂਟ ਦੇ ਵਿੱਚ ਅ, ਜਿੰਨੀਆਂ ਵੀ ਸਾਢੇ ਤਿੰਨ ਸੌ ਸੈਗਮੈਂਟ ਹੈ, ਉਸ ਦੇ ਵਿੱਚ ਉਹਨਾਂ ਦੇ ਨਾਲੋਂ ਬਤਾਲੀ ਪਰਸੈਂਟ ਇਸ ਦੀ ਪਾਵਰ ਪਿਕਅਪ ਜ਼ਿਆਦਾ ਹੈ, ਪਾਵਰ ਜ਼ਿਆਦਾ ਹੈ ਸਾਢੇ
ਇਸ ਆਪਣੀ ਸੈਗਮੈਂਟ ਦੇ ਵਿੱਚ ਬਤਾਲੀ ਪਰਸੈਂਟ ਐਕਸਟਰਾ ਪਾਵਰ ਪਿਕਅਪ ਲੱਗ ਜਾਂਦੀ।
ਬਿਲਕੁਲ ਬਿਲਕੁਲ। ਪਹਿਲੇ ਜੋ ਵੀ ਇਸ ਟਾਈਮ ਮੌਜੂਦਾ ਸਾਢੇ ਤਿੰਨ ਸੌ ਸੈਗਮੈਂਟ ਹੈਗੇ ਆ, ਉਹਨਾਂ ਦੇ ਵਿੱਚ ਉਹਨਾਂ ਦੇ ਮੁਤਾਬਿਕ ਇਸ ਦੇ ਵਿੱਚ ਸਾ- ਅ, ਜ਼ਿਆਦਾ ਪਾਵਰ ਪਿਕਅਪ ਹੈਗੀ ਆ।
ਗੱਡੀ ਦੀ ਅਵੇਲੇਬਿਲਟੀ ਕਿਸ ਤਰ੍ਹਾਂ ਦੀ? ਔਨ ਇਨਸਟੈਂਟ ਅਵੇਲੇਬਲ ਹੋ ਜਾਏਗੀ ਜਾਂ ਬੁਕਿੰਗ ਤੇ ਅਵੇਲੇਬਲ ਹੈ?
ਬੁਕਿੰਗ ਤੇ ਹੈ ਸਰ।
ਬੁਕਿੰਗ ਕਿੰਨੀ ਦੇਰ ਦੀ ਵੇਟਿੰਗ ਕਰਨੀ ਪੈਂਦੀ ਹੈ ਕਸਟਮਰ ਨੂੰ?
ਦਸ ਤੋਂ ਪੰਦਰਾਂ ਦਿਨ ਦੀ ਸਰ।
ਦਸ ਤੋਂ ਪੰਦਰਾਂ ਦਿਨ ਦੇ ਵਿੱਚ ਗੱਡੀ ਅਵੇਲੇਬਲ ਹੋ ਜਾਂਦੀ ਹੈ।
ਕਰਵਾ ਦੀ ਜੀ, ਹਾਂਜੀ।
ਤੇ ਕਸਟਮਰ ਦਾ ਜਿਹੜੇ ਬਾਇਰਸ ਹੈਗੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਰਿਸਪੌਂਸ ਹੈ ਜੀ। ਕਸਟਮਰ ਦਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਅ, ਹੁਣ ਵੀ ਤੁਸੀਂ ਕਸਟਮਰ ਆਏ ਹੋਏ ਆ, ਉਹਨਾਂ ਦੇ ਰਿਵਿਊ ਚੈੱਕ ਕਰਵਾ ਲੈ ਸਕਦੇ ਹੋ ਤੁਸੀਂ।
ਤੇ ਕਸਟਮਰ ਦਾ ਰਿਸਪੌਂਸ ਬਹੁਤ ਵਧੀਆ ਦੇਖਣ ਨੂੰ ਮਿਲਿਆ। ਤਾਂ ਗੱਡੀ ਤੁਸੀਂ ਆਪਣੇ ਆਪ 'ਚ ਦੇਖ ਸਕਦੇ ਹੋ ਤੇ ਟੈਸਟ ਡਰਾਈਵ ਲੈਣੀ ਹੋਵੇ ਤੇ ਇਸ ਦੇ ਲਈ ਤੁਸੀਂ ਐਮਕੇ ਮੋਟਰ ਅੰਮ੍ਰਿਤਸਰ ਦੇ ਵਿੱਚ ਐਲਬਰਟ ਰੋਡ ਤੇ ਆ ਜਾਓ, ਜਿੱਥੇ ਤੁਹਾਨੂੰ ਟੈਸਟ ਡਰਾਈਵ ਵੀ ਮਿਲੇਗੀ ਤੇ ਗੱਡੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਸ਼ਾਨਦਾਰ ਜਿਹੜੀ ਸਵਾਰੀ ਹੈ, ਉਹਦਾ ਤੁਸੀਂ ਆਪਣਾ ਐਕਸਪੀਰੀਅੰਸ ਕਰ ਸਕਦੇ ਹੋ ਇੱਥੇ ਆ ਕੇ ਗੱਡੀ ਚਲਾ ਕੇ। ਤੇ ਗੱਡੀ ਜਿਹੜੀ ਹੈ ਬਹੁਤ ਹੀ ਸ਼ਾਨਦਾਰ ਜਿਹੜੀ ਹੈ ਅਟਰੈਕਟਿਵ ਲੁੱਕ ਦੇ ਨਾਲ ਲਾਂਚ ਕਰ ਦਿੱਤੀ ਗਈ ਹੈ। ਤੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਤੇ ਵਿਜ਼ਿਟ ਕਰਨ ਦੇ ਨਾਲ ਨਾਲ ਟੈਸਟ ਡਰਾਈਵ ਲਓ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਬਾਈਕ। ਤੇ ਸਾਡਾ ਹੋਰ ਵੀ ਕਸਟਮਰ ਉਹਨਾਂ ਨਾਲ ਗੱਲਬਾਤ ਕਰਦੇ ਨੇ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਗੱਡੀ ਤੁਸੀਂ ਲਈ ਅੱਜ Jawa?
ਇਹ ਬਾਈਕ ਅੱਛੀ ਹੈਗੀ ਹੈ ਜੀ, ਚਲਾਉਣ ਦੇ ਵਿੱਚ ਪਿਕਅਪ ਬਹੁਤ ਵਧੀਆ ਹੈਗੀ ਹੈ। ਇਹਨੂੰ ਅਵਾਰਡ ਵੀ ਮਿਲਿਆ ਹੈ ਵਾ ਦੋ ਹਜ਼ਾਰ ਚੌਵੀ ਦਾ ਬਾਈਕ ਆਫ the year ਦਾ, ਤੇ ਅੱਛੀ ਹੈ ਬਸ।
ਹਾਂਜੀ, ਬਾਈਕ ਅੱਛੀ ਹੈ, ਚਲਾਉਣ ਦੇ ਵਿੱਚ ਕਿਸ ਤਰ੍ਹਾਂ ਲੱਗਦੀ ਹੈ?
ਚਲਾਉਣ 'ਚ ਸਮੂਥ ਹੈ।
ਸਮੂਥ ਖੁਸ਼ ਹੋ ਗੱਡੀ ਨਾਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਸਾਡੇ ਨਾਲ ਇਸ ਵੇਲੇ ਕਸਟਮਰ ਵੀ ਹਨ, ਇਹਨਾਂ ਨਾਲ ਗੱਲਬਾਤ ਕਰ ਲੈਂਦੇ। ਤੇ ਹਾਂਜੀ ਸਰ, ਕਿਹੜਾ ਮੋਟਰਸਾਈਕਲ ਚਲਾ ਰਹੇ ਹੋ ਇਸ ਵੇਲੇ?
Sir forty two, Jawa forty two.
ਕਿਸ ਤਰ੍ਹਾਂ ਦਾ ਲੱਗਦਾ ਮੋਟਰਸਾਈਕਲ?
ਵਧੀਆ ਸਰ।
ਪਹਿਲਾਂ ਕਿਹੜੀ ਗੱਡੀ ਚਲਾ ਰਹੇ ਸੀ?
ਪਹਿਲਾਂ ਤਾਂ ਐਕਟਿਵਾ ਹੈ ਸਰ।
ਹੁਣ ਜਿਹੜੀ ਹੈ ਮਤਲਬ ਕਿ ਬਾਈਕ ਹੈਵੀ, ਸਿੱਧਾ ਹੀ ਐਕਟਿਵਾ ਤੋਂ ਇੱਕ ਸ਼ਾਨਦਾਰ ਮੋਟਰਸਾਈਕਲ, ਕਿਸ ਤਰ੍ਹਾਂ ਲੱਗਦੀ ਰਾਈਡ?
ਸਰ ਵਧੀ ਸਰ ਵਧੀਆ ਲੱਗਦੀ ਬਹੁਤ, ਜਿਵੇਂ ਕੋਈ ਹੈਵੀ ਚੀਜ਼ ਹੁੰਦੀ ਹੈ। ਹਾਂਜੀ, ਵਾਹਵਾ ਪਾਵਰਫੁੱਲ ਹੈ ਗੱਡੀ।
ਗੱਡੀ ਦੀ ਆਵਾਜ਼ ਕਿਸ ਤਰ੍ਹਾਂ?
ਵਧੀਆ ਸਰ, ਬਹੁਤ ਵਧੀਆ।
ਧੜਕਣਾ ਵੱਧ ਨਹੀਂ ਆਵਾਜ਼ ਨਾਲ? ਘਰ ਦੇ ਖੁਸ਼ ਸਾਰੇ?
ਸਾਰੇ ਹੀ।
ਦੋਸਤਾਂ ਨਾਲ ਗੇੜੀ ਗੁੱਡੀ ਲਾਈ ਕਿਤੇ?
ਹਾਂਜੀ ਹਾਂਜੀ।
ਆਫ ਰੋਡਿੰਗ ਲਈ ਗਏ ਕਿਤੇ ਜਾਂ ਜਾਣਾ ਪਲਾਨ ਕਰਤੇ?
ਆਫ ਰੋਡਿੰਗ ਨਹੀਂ ਹਾਲੇ ਗਏ। ਆਫ ਰੋਡਿੰਗ ਆਫ ਰੋਡਿੰਗ ਵਾਸਤੇ ਵੈਸੇ ਵਧੀਆ ਗੱਡੀ ਹੈ। ਹਾਂਜੀ।
ਗੱਡੀ ਵਧੀਆ, ਕੰਫਰਟੇਬਲ ਕਿਸ ਤਰ੍ਹਾਂ ਦਾ?
ਕੰਫਰਟੇਬਲ ਵਧੀਆ ਜੀ।